ਜਿੱਥੇ ਆਪਣੇ ਪੰਜਾਬ ਦੇ ਵਿੱਚ ਦਰਖਤਾਂ ਨੂੰ ਜਿਵੇਂ ਕਹਿ ਦਈਏ ਇੱਕ ਵਪਾਰ ਦੇ ਤੌਰ 'ਤੇ ਆ ਯਾਰ, ਜਿਵੇਂ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਛੋਟੇ ਛੋਟੇ ਠੇਕੇਦਾਰ, ਜਿਵੇਂ ਆਪਣੇ ਠੇਕੇਦਾਰੀ ਸਿਸਟਮ ਜਿਹਾ ਚੱਲੀ ਜਾਂਦਾ ਨਾ, ਤੇ ਜਿਵੇਂ ਵਪਾਰ ਦੇ ਸ- ਤੌਰ 'ਤੇ ਜਿਹੜਾ ਉਹ ਵੇਚਿਆ ਜਾਂਦਾ, ਦਰਖਤਾਂ ਨੂੰ ਕੱਟਿਆ ਜਾਂਦਾ ਹੈ ਨਾ। ਤੇ ਉੱਥੇ ਬਾਈ ਜੀ ਜੇ ਕੈਨੇਡਾ ਦੀ ਗੱਲ ਕਰੀਏ ਬਾਈ, ਤੁਸੀਂ ਆਹ ਦੇਖ ਸਕਦੇ ਹੋ ਵੀ ਇੱਕ ਪਬਲਿਕ ਪਾਰਕ ਹੈਗਾ ਤੇ ਇਹਦੇ ਵਿੱਚ ਇਹਨਾਂ ਨੇ ਸਪੈਸ਼ਲ ਲਿਖਿਆ ਹੋਇਆ ਬਾਈ ਵੀ ਚਲੋ ਠੀਕ ਹੈ, ਇਹ ਪਬਲਿਕ ਵਾਸਤੇ ਜਿਹੜਾ ਪਬ ਐਕਸੈਸ ਆ ਜਿਹੜਾ ਉਹ ਕੀਤਾ ਗਿਆ ਹੈਗਾ, ਪਰ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜੇ ਕਿਸੇ ਨੂੰ ਨੇ ਦਰਖਤ ਆ ਜਿਹੜਾ ਉਹ ਡੈਮੇਜ ਕਰਤਾ ਜਾਂ ਕੱਟ ਕਰਤਾ, ਤਾਂ ਇੱਥੇ ਬਈ ਦੋ ਹਜ਼ਾਰ ਤੱਕ ਦਾ ਜਿਹੜਾ ਤੁਹਾਨੂੰ ਉਹ ਜੁਰਮਾਨਾ ਪੈ ਸਕਦਾ। ਹੁਣ ਤੁਸੀਂ ਇੰਡੀਆ ਦਾ ਜਿਹੜਾ ਹਿਸਾਬ ਲਾ ਕੇ ਦੇਖ ਲਓ ਵੀ ਲਗਭਗ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੁਰਮਾਨਾ ਹੋ ਸਕਦਾ ਵੀ ਜੇ ਤੁਸੀਂ ਇੱਥੇ ਕੋਈ ਮਾੜਾ ਮੋਟਾ ਦਰਖਤ ਆ ਜਿਹੜਾ ਉਹ ਤੋੜਤਾ ਜਾਂ ਡੈਮੇਜ ਕਰਤਾ। ਤੇ ਲੋਕ ਬਾਈ ਜੀ ਉਹਨਾਂ ਕਤਲ ਕਰਨ ਤੋਂ ਨਹੀਂ ਮਤਲਬ ਕਿ ਡਰਦੇ।